ਕਿਤੇ ਯਾਦ ਪਿਆ ਕਰੇ ਮੱਕਾ, ਇੱਥੇ ਕਾਜੀ ਕਰਦੇ ਧੱਕਾ। ਸਾਹਿਬਾ ਸਬਕ ਸਿਖਾ ਜਾ ਸੱਚਾ, ਆ ਛੇਤੀ ਤਾਰੀ ਉਦਾਸੀ ਨੂੰ ਗੁਰੂ ਨਾਨਕ। ਗੁਰੂ ਨਾਨਕ ਪ੍ਰਗਟ ਹੋਏ, ਕੱਤਕ ਦੀ ਪੂਰਨ ਮਾਛੀ ਨੂੰ ਗੁਰੂ ਨਾਨਕ।
ਕਿਤੇ ਬਾਬਰ ਮਾਰੇ ਤਾੜੇ, ਫੜ ਲੋਕ ਜੇਲ੍ਹ ਵਿੱਚ ਤਾੜੇ, ਰੋ ਰੋ ਕੇ ਕੱਢਣ ਹਾੜੇ, ਕਦੋਂ ਨਰਕ ਕਰੋਗੇ ਖਾਲੀ ਜੀ। ਕੇਹੀ ਭਾਗ, ਕੇਹੀ ਭਾਗ ਪਰੀ ਤਲਵੰਡੀ, ਜਿੱਥੇ ਜਨਮ ਜਗਤ ਦੇ ਵਾਲੀ ਜੀ। ਕੇਹੀ ਭਾਗ।
ਓ ਕਿਤੇ ਵਾਲੀ ਦਾ ਪੱਥਰ ਤੇ ਆਉਂਦਾ, ਕਿਤੇ ਵਾਲੀ ਦਾ ਪੱਥਰ ਤੇ ਆਉਂਦਾ, ਪੰਜਾ ਸਾਹਿਬ ਚ ਬਣਨਾ ਚਾਹੁੰਦਾ, ਜਰਨੈਲ ਕਵੀਸ਼ਰ ਗਾਉਂਦਾ। ਜਿੰਨੇ ਕਰਨਾ, ਜਿੰਨੇ ਕਰਨਾ, ਜਿੰਨੇ ਕਰਨਾ ਖੋਜ ਇਤਿਹਾਸੀ ਨੂੰ ਗੁਰੂ ਨਾਨਕ। ਗੁਰੂ ਨਾਨਕ ਪ੍ਰਗਟ ਹੋਏ, ਕੱਤਕ ਦੀ ਪੂਰਨ ਮਾਛੀ ਨੂੰ ਗੁਰੂ ਨਾਨਕ।
ਇਹਨੇ ਠੱਗਾਂ ਨੂੰ ਸੱਜਣ ਬਣਾਉਣਾ, ਭੁੱਲਿਆਂ ਨੂੰ ਰਸਤੇ ਪਾਉਣਾ, ਛੰਦ ਹਰਮਨ ਚੀਮੇ ਗਾਉਣਾ, ਜਿਹੜੇ ਗਾਉਂਦੇ ਰਾਗ ਟਕਸਾਲੀ ਦੀ। ਕੇਹੀ ਭਾਗ, ਕੇਹੀ ਭਾਗ ਪਰੀ ਤਲਵੰਡੀ, ਜਿੱਥੇ ਜਨਮ ਜਗਤ ਦੇ ਵਾਲੀ ਜੀ। ਕੇਹੀ ਭਾਗ।
ਹਜੂਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ।